ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੀਆਂ ਪਨੀਰੀਆਂ ਨੇਗੀਆਂ ਜਿਹੜੀਆਂ ਲੇਟ ਵੈਰਾਈਟੀਆਂ ਨੇ, ਜਿੱਦਾਂ ਲੌਂਗ ਟਰਮ ਵੈਰਾਈਟੀਆਂ ਨੇਗੀਆਂ, ਉਹਨਾਂ ਦੀਆਂ ਪਨੀਰੀਆਂ ਜਿਹੜੀਆਂ ਨੇ ਉਹ ਤਕਰੀਬਨ ਬੀਜੀਆਂ ਜਾ ਚੁੱਕੀਆਂ ਨੇ ਜਾਂ ਬੀਜ ਰਹੇ ਨੇ ਕਿਸਾਨ ਵੀਰ। ਤੇ ਅੱਜ ਆਪਾਂ ਪਨੀਰੀ ਦੇ ਲਈ ਕਿਸਾਨ ਵੀਰੋ ਦੋ ਤਿੰਨ ਡਾਊਟ ਤੁਹਾਡੇ ਨਾਲ ਕਲੀਅਰ ਕਰਾਂਗੇ। ਤੇ ਜਿਹੜੀਆਂ ਕਿਸਾਨ ਵੀਰੋ ਆਪਾਂ ਪਨੀਰੀਆਂ ਦੇਖੋ ਬੀਜ ਦਿਆਂਗੇ ਜਾਂ ਕਿਤੇ ਪੌਦਾ ਲਾਉਣੀ ਕਹਿ ਦਿੰਦੇ ਨੇਗੇ, ਤਾਂ ਕਿਸਾਨ ਵੀਰੋ ਮੈਂ ਤੁਹਾਡੇ ਲਈ ਇਹੀ ਜਾਣਕਾਰੀ ਲੈ ਕੇ ਆਇਆਂਗਾ ਵੀ ਜਿਹੜੀਆਂ ਤੁਸੀਂ ਇੱਕ ਸੌ ਦਸ ਕੁ ਦਿਨ ਵਾਲੀਆਂ ਕਿਸਮਾਂ ਤੋਂ ਥੱਲੇ ਕਿਸਮਾਂ ਲਾਉਣੀਆਂ ਨੇ, ਉਹਨਾਂ ਦੀ ਪਨੀਰੀ ਹਜੇ ਤਕਰੀਬਨ ਇੱਕ ਹਫ਼ਤਾ ਰੁੱਕ ਕੇ ਰਲਾਇਓ। ਇੱਕ ਮਹੀਨੇ ਦੀ ਪਨੀਰੀ ਜੇ ਤੁਸੀਂ ਖੇਤ ਦੇ ਵਿੱਚ ਲਾਉਣੀ ਆ ਤਾਂ ਜਿੱਥੇ ਤੱਕ ਉਹਨਾਂ ਦਾ ਬੈਸਟ ਟਾਈਮ ਹੁੰਦਾ ਜਿਹੜਾ ਇੱਕ ਸੌ ਦਸ ਦਿਨ ਵਾਲੀਆਂ ਵੈਰਾਈਟੀਆਂ ਦਾ, ਉਹ ਪੱਚੀ ਕੁ ਜੂਨ ਤੋਂ ਬਾਅਦ ਸਟਾਰਟ ਹੁੰਦਾ। ਤਾਂ ਤੁਸੀਂ ਪੱਚੀ ਕੁ ਜੂਨ ਤੋਂ ਬਾਅਦ ਪਨੀਰੀ ਜਿਹੜੀ ਲਾਉਣ ਦੀ ਕੋਸ਼ਿਸ਼ ਕਰਿਓ, ਠੀਕ ਹੈ। ਤੇ ਇੱਕ ਕਿਸਾਨ ਵੀਰੋ ਮੈਂ ਗੱਲ ਕਰਨੀ ਹੈ ਸਿੱਧੀ ਬਿਜਾਈ ਵਾਲੀ। ਜਿਹੜੇ ਤੁਸੀਂ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਛੱਬੀ ਜਾਂ ਹੋਰ ਵੈਰਾਈਟੀਆਂ ਨੇ ਸਿੱਧੀ ਬਿਜਾਈ ਤੁਸੀਂ ਕਰਨੀ ਚਾਹੁੰਦੇ ਹੋ, ਜਾਂ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ ਜਿਹੜੀਆਂ ਵੀ ਵੈਰਾਈਟੀਆਂ ਦੀ, ਤਾਂ ਕਿਸਾਨ ਵੀਰੋ ਹਜੇ ਥੋੜ੍ਹਾ ਜਿਹਾ ਅਟਕ ਕੇ ਕਰੋ ਇਹ ਚੀਜ਼ ਨੂੰ, ਕਿਉਂਕਿ ਜੇ ਤੁਸੀਂ ਹੁਣ ਬਿਜਾਈ ਕਰਤੀ ਤਾਂ ਤੁਹਾਡੀ ਜਿਹੜੀ ਹਾਈ ਟੈਂਪਰੇਚਰ ਦੇ ਵਿੱਚ ਨਸਾਰਾ ਲਊ ਫਸਲ, ਹਾਈ ਟੈਂਪਰੇਚਰ ਦੇ ਵਿੱਚ ਪੱਕੂ, ਅਤੇ ਤੁਸੀਂ ਪਿਛਲੇ ਤੋਂ ਪਿਛਲੇ ਸਾਲ ਵਾਂਗੂ ਫਿਰ ਕਹੋਗੇ ਵੀ ਝਾੜ ਨਹੀਂ ਆਇਆ, ਜਾਂ ਤੁਸੀਂ ਇਹ ਢੰਗ ਤਰੀਕਾ ਫੇਲ ਕਰ ਦੇਣਾ। ਅਤੇ ਰਹੀ ਗੱਲ ਕਿਸਾਨ ਵੀਰੋ, ਇੱਕ ਕਿਸਾਨ ਵੀਰ ਜਿਹੜੀਆਂ ਪਨੀਰੀਆਂ ਲਾਉਣ ਬਾਰੇ ਆਪਣੇ ਨਾਲ ਗੱਲਬਾਤ ਕਰਦੇ ਰਹਿੰਦੇ ਨੇ, ਉਹਨਾਂ ਦਾ ਇੱਕ ਥੋੜ੍ਹਾ ਜਿਹਾ ਡਾਊਟ ਹੈ, ਉਹ ਆਪਾਂ ਕਲੀਅਰ ਕਰਾਂਗੇ। ਤਾਂ ਕਿਸਾਨ ਵੀਰੋ ਮੈਂ ਬਹੁਤ ਕਿਸਾਨ ਵੀਰ ਨੇ ਜਿਹੜੇ ਮੈਨੂੰ ਫੋਨ ਵਗੈਰਾ ਹੀ ਕਰਦੇ ਨੇਗੇ, ਕਿਉਂਕਿ ਆਪਾਂ ਵੀ ਇੱਕ ਕਿਸਾਨ ਆ ਅਤੇ ਆਪਣੇ ਨਾਲ ਰਾਬਤਾ ਕਿਸਾਨ ਵੀਰ ਬਣਾਉਂਦੇ ਰਹਿੰਦੇ ਨੇ, ਬਹੁਤ ਵਧੀਆ ਲੱਗਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਅਤੇ ਕੁਝ ਮੇਰੇ ਤੋਂ ਸਿੱਖ ਲੈਂਦੇ ਨੇ। ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਆਉਂਦਾ, ਜੋ ਆਪਾਂ ਨੂੰ ਜਿੰਨਾ ਕੁ ਆਉਂਦਾ ਆਪਾਂ ਤੋਂ ਉਨਾ ਕੁ ਆਪਾਂ ਅਗਲੇ ਨੂੰ ਦੱਸ ਦਿੰਦੇ ਹਾਂ। ਅਤੇ ਕਈ ਵਾਰ ਕੋਈ ਇਹੋ ਜਿਹੀ ਗੱਲ ਹੁੰਦੀ ਜਿਹੜੀ ਮੈਨੂੰ ਨਹੀਂ ਪਤਾ ਹੁੰਦਾ ਤਾਂ ਉਹ ਅਗਲਾ ਦੱਸ ਦਿੰਦਾ। ਤਾਂ ਕਿਸਾਨ ਵੀਰੋ ਜਿਹੜੀ ਪਨੀਰੀ ਦੇ ਵਿੱਚ ਆਪਾਂ ਹੁਣ ਖਾਦਾਂ ਦਿੰਦੇ ਆਂਗੇ, ਕਿਸਾਨ ਵੀਰੋ ਕਦੇ ਵੀ ਓਵਰ ਖਾਦਾਂ ਨਾ ਦਿਓ ਪਨੀਰੀ ਨੂੰ। ਜਦੋਂ ਆਪਾਂ ਇਹਨੂੰ ਕਈ ਵਾਰ ਦੇਖੋ ਆਪਣਾ ਹੁਣ ਇਹ ਇੱਕ ਖੇਤ ਦੇ ਵਿੱਚ ਪਨੀਰੀ ਰਲਾਤੀ ਤਾਂ ਪੱਟ ਕੇ ਆਪਾਂ ਨੇ ਜਦੋਂ ਦੂਸਰੇ ਖੇਤ ਦੇ ਵਿੱਚ ਪਨੀਰੀ ਰਲਾਉਣੀ ਹੈਗੀ, ਸੌਰੀ ਲਾਉਣੀ ਆ, ਤਾਂ ਕਿਸਾਨ ਵੀਰੋ ਉਹ ਖੇਤ ਕਈ ਵਾਰ ਉਹ ਖਾਦਾਂ ਨੂੰ ਸੂਟ ਨਹੀਂ ਕਰਦਾ, ਜਾਂ ਉਹਦੇ ਵਿੱਚ ਜ਼ਿਆਦਾ ਹੁੰਦੇ ਨੇ ਜਾਂ ਜ਼ਿਆਦਾ ਘੱਟ, ਤਾਂ ਬੂਟਾ ਕਿਸਾਨ ਵੀਰੋ ਜਲਦੀ ਘਾਟ ਦਿਖਾਉਣ ਲੱਗ ਜਾਂਦਾ।
ਦੇਖੋ ਕਿਸਾਨ ਵੀਰੋ, ਲੋਹੇ ਦੀ ਜਿਹੜੀ ਘਾਟ ਆ ਉਹਦਾ ਸਪਰੇਅ ਰਾਹੀਂ ਇਹ ਪੂਰੀ ਕਰਨੀ ਪਊ, ਤੁਹਾਨੂੰ ਪਤਾ ਲੱਗ ਗਿਆ, ਥੱਲੇ ਕੋਈ ਕੰਮ ਨਹੀਂ। ਤਾਂ ਕਿਸਾਨ ਵੀਰੋ, ਤੁਸੀਂ ਨਾਰਮਲ ਜਿੰਕ ਦੇ ਸਕਦੇ ਹੋ ਜਾਂ ਯੂਰੀਆ ਦੇਵੋ। ਜਿਹੜਾ ਹੁਣ ਕਿਸਾਨ ਵੀਰੋ ਆਪਾਂ ਡੀ ਏ ਪੀ ਵਗੈਰਾ ਹੋਰ ਲੱਲਾ ਧੱਲਾ ਸਿੱਟੀ ਜਾਂਦੇ ਫਸਲਾਂ ਦੇ ਨੀਚੇ ਲਿਆ ਕੇ, ਉਹਦਾ ਕੋਈ ਫਾਇਦਾ ਨਹੀਂ ਕਿਸਾਨ ਵੀਰੋ, ਕਿਉਂਕਿ ਪਨੀਰੀ ਨੇ ਤੀਹ ਦਿਨ 'ਚ ਨਾਰਮਲ ਤਿਆਰ ਹੋ ਜਾਣਾ ਹੁੰਦਾ। ਕੋਈ ਇਹ ਖੇਤ ਹੁੰਦਾ ਜਿੱਥੇ ਪਨੀਰੀ ਅੜਦੀ ਹੈ, ਨਹੀਂ ਪਨੀਰੀ ਬਹੁਤ ਵਧੀਆ ਤਿਆਰ ਹੁੰਦੀ ਆ। ਮੈਂ ਤੁਹਾਨੂੰ ਪਿਛਲੇ ਸਾਲ ਦਿਖਾਇਆ ਸੀਗਾ, ਦੇਖੋ ਤੇਰਾਂ ਚੌਦਾਂ ਦਿਨ ਦੀ ਪਨੀਰੀ ਆਪਣੇ ਬਹੁਤ ਵਧੀਆ ਗਰੋਥ ਕਰ ਗਈ ਸੀ। ਉਹ 'ਚ ਸਿਰਫ ਇੱਕ ਯੂਰੀਆ ਲਾਇਆ ਸੀ ਜਾਂ ਇੱਕ ਨਾਰਮਲੀ ਇੱਕੀ ਪਰਸੈਂਟ ਜਿੰਕ ਪਾਇਆ ਸੀ, ਹੋਰ ਉਹ 'ਚ ਕੁਝ ਨਹੀਂ ਐਡ ਕੀਤਾ। ਮੈਂ ਕਿਸਾਨ ਵੀਰੋ ਤੁਹਾਨੂੰ ਤਾਂ ਕਹਿਣਾ ਗਾ, ਕਿਉਂਕਿ ਜਿੱਥੇ ਤੱਕ ਮੇਰਾ ਮੰਨਣਾ ਵੀ ਜਿੰਨਾ ਆਪਾਂ ਬੂਟੇ ਨੂੰ ਪਹਿਲਾਂ ਖੁਰਾਕਾਂ 'ਤੇ ਜ਼ੋਰ ਰੱਖਾਂਗੇ, ਉਨੀ ਉਹਨੇ ਅੱਗੇ ਜਾ ਕੇ ਖੁਰਾਕਾਂ ਜ਼ਿਆਦਾ ਲੈਣ ਦਾ ਲਈ ਮੰਨ ਲਓ ਕਿ ਉਹਨੇ ਜ਼ਿਆਦਾ ਚੀਜ਼ਾਂ ਭਾਲਣੀਆਂ ਨੇ, ਉਹਨੇ ਘਾਟ ਜਲਦੀ ਦਿਖਾਉਣ ਲੱਗ ਜਾਣਾ। ਤਾਂ ਕਿਸਾਨ ਵੀਰੋ, ਮੇਰਾ ਮੰਨਣਾ ਇਹ ਆ ਵੀ ਤੁਸੀਂ ਪਨੀਰੀ ਨੂੰ ਸਹੀ ਢੰਗ ਨਾਲ ਪਾਲੋ। ਅਤੇ ਜਿਹੜੇ ਕਿਸਾਨ ਵੀਰਾਂ ਨੇ ਇੱਕ ਸੌ ਦਸ ਦਿਨ ਵਾਲੀਆਂ ਵਰਾਇਟੀਆਂ ਜਾਂ ਉਸ ਤੋਂ ਘੱਟ ਦਿਨ ਵਾਲੀਆਂ ਵਰਾਇਟੀਆਂ ਲਾਉਣੀਆਂ ਨੇ, ਤਾਂ ਤੁਸੀਂ ਪੰਜ ਸੱਤ ਦਿਨ ਥੋੜ੍ਹਾ ਜਿਹਾ ਵੇਟ ਕਰ ਲਓ ਜਾਂ ਬਿਜਾਈ ਕਰਨੀ ਉਹਨਾਂ ਦੀ। ਜਲਦਬਾਜ਼ੀ ਦੇ ਵਿੱਚ ਫੈਸਲੇ ਨਾ ਲਓ। ਅਤੇ ਕਿਉਂਕਿ ਲਾਈਟ ਆਮ ਚੱਲਦੀ ਹੈ ਤਾਂ ਹਰੇਕ ਕਿਸਾਨ ਵੀਰ ਨੂੰ ਹੁੰਦਾ ਵੀ ਯਾਰ ਚੱਕ ਦੋ ਫੱਟੇ, ਪਰ ਉਹ ਚੀਜ਼ਾਂ ਨੂੰ ਗੁਰੇਜ਼ ਕਰੋ। ਅਤੇ ਜਿਹੜੇ ਕਿਸਾਨ ਵੀਰਾਂ ਨੇ ਕੋਈ ਪਨੀਰੀ ਦਾ ਮੰਨ ਕਿ ਜਿੱਦਾਂ ਆਪਾਂ ਕਹਿ ਦਈਏ ਵੀ ਬਿਜਾਈ ਕਰਨੀ ਹੁੰਦੀ ਹੈ, ਤਾਂ ਉਹ ਸਵੇਰੇ ਸ਼ਾਮ ਜ਼ਰੂਰ ਕਰਿਆ ਕਰੋ। ਦੁਪਹਿਰ ਟਾਈਮ ਨੂੰ ਪਰਹੇਜ਼ ਕਰੋ, ਸਵੇਰ ਸ਼ਾਮ ਕਰੋ, ਪਨੀਰੀ ਦਾ ਜਰਮੀਨੇਸ਼ਨ ਸਹੀ ਹੋਊਗਾ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ, ਤਿਲਫੁੱਲ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦਾ, ਤੁਹਾਨੂੰ ਵਧੀਆ ਲੱਗਦੀ ਹੋਵੇਗੀ। ਅਤੇ ਤੁਸੀਂ ਵੀ ਕਿਸਾਨ ਵੀਰੋ, ਜੋ ਤੁਹਾਡੇ ਕੋਲ ਜਾਣਕਾਰੀ ਹੁੰਦੀ ਆ, ਗਲਤ ਕਮੈਂਟ ਛੱਡ ਕੇ ਕਮੈਂਟਾਂ ਦੇ ਵਿੱਚ ਉਹ ਜਾਣਕਾਰੀ ਜ਼ਰੂਰ ਦਿਆ ਕਰੋ ਜੋ ਤੁਹਾਨੂੰ ਪਤਾ ਹੁੰਦਾ। ਅਤੇ ਇਸੇ ਤਰ੍ਹਾਂ ਕਿਸਾਨ ਵੀਰੋ ਪਿਆਰ ਬਣਾਈ ਰੱਖਿਓ, ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਵਧੀਆ ਤੋਂ ਵਧੀਆ ਜਾਣਕਾਰੀਆਂ ਤੁਹਾਡੇ ਲਈ ਆਪਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।